ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਸਰਬ ਸਾਂਝੀ ਸੰਸਥਾ ਦੇ ਨੌਜਵਾਨਾਂ ਵੱਲੋਂ ਰੁੱਖਾਂ ਦੀ ਜਿਹੜੀ ਸ਼ੁਰੂਆਤ ਹੈ, ਉਹ ਕੁਝ ਦਿਨ ਪਹਿਲਾਂ ਹੋ ਗਈ ਸੀ। ਅੱਜ ਸੰਤ ਬਾਬਾ ਅਨੰਤ ਪ੍ਰਕਾਸ਼ ਜੀ ਪੈਸਟੀਸਾਈਡ, ਉਹਨਾਂ ਵੀਰਾਂ ਵੱਲੋਂ ਹੁਕਮ ਲਾਇਆ ਸੀਗਾ ਵੀ ਦੁਕਾਨ ਮੂਹਰੇ ਜੀ ਦੋ ਦਰਖਤ ਲਾਏ ਜਾਣ, ਤੇ ਉਹ ਅੱਜ ਸਵੇਰ ਹੀ ਕਾਰਜ ਕਰ ਰਹੇ ਆ। ਸੰਸਥਾ ਦੇ ਵੀਰ ਸਾਰੇ ਹੀ ਮੌਜੂਦ ਨੇ ਜੀ, ਮਨਪ੍ਰੀਤ ਬਾਈ, ਕੁਲਦੀਪ ਸਿੰਘ ਜੀ ਜੰਡੂ, ਹਰਦੀਪ ਸਿੰਘ ਜੀ ਮੋਨਾ, ਬੱਬੂ ਰਾਜਪਾਲ। ਤੇ ਇਹ ਦਰਖਤ ਆਪਾਂ ਲੋਕੇਸ਼ਨ ਪਿੰਡ ਦਾ ਜੋ ਮੇਨ ਅੱਡਾ ਹੈ, ਸਰੀਂਹ ਵਾਲਾ ਅੱਡਾ ਇਹਨੂੰ ਬੋਲਦੇ ਸੀ ਪੁਰਾਣਾ ਪੁਰਾਤਨ, ਉਹੀ ਲਾ ਰਹੇ ਆ। ਇੱਥੇ ਸਰੀਂਹ ਦਾ ਹੁਣ ਨਹੀਂ ਰਿਹਾ ਤੇ ਇਹ ਦਰਖਤ ਲਾ ਰਹੇ ਆ। ਬਾਈ ਜੀ ਤੋਂ ਪੁੱਛਦੇ ਆ, ਕਿਉਂਕਿ ਦਰਖਤ ਲਾਉਣ ਦਾ ਫੇਰ ਹੀ ਫਾਇਦਾ ਜੇ ਸੰਭਾਲਣਗੇ, ਤੇ ਉਹਨਾਂ ਨੇ ਸਪੈਸ਼ਲ ਸਾਨੂੰ ਕਿਹਾ ਸੀਗਾ ਵੀ ਅਸੀਂ ਸੰਭਾਲ ਪੂਰੀ ਕਰਾਂਗੇ ਜੀ। ਬਾਈ ਜੀ ਨੂੰ ਮਿਲਦੇ ਆ, ਬਿੱਟੂ ਜੀ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗ ਰਿਹਾ ਜੀ ਦਰਖਤ ਆਪਾਂ ਲਾ ਰਹੇ ਆ ਤੇ ਕਿੰਨਾ ਕੁ ਫਾਇਦਾ ਹੁੰਦਾ ਦਰਖਤਾਂ ਦਾ? ਇਸ ਸਾਲ ਗਰਮੀ ਵੀ ਬਹੁਤ ਸੀ।
ਘੱਟ ਤੋਂ ਘੱਟ ਪੰਜ ਸੌ ਦਰਖਤ ਲਾਉਣਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਅੱਜ ਲੈ ਕੇ ਆਉਣੇ ਆ ਜੀ।
ਹਾਂਜੀ।
ਤੇ ਆਪਦੇ ਖੇਤ ਵੀ ਲਾਉਣੇ ਆ, ਸੜਕਾਂ ਦੇ ਨਾਲ ਸਾਰੇ ਆਪਦੇ ਜੋ ਵੀ ਬਾਹਰ ਅੰਦਰ ਸਾਰੇ ਲਵਾਉਣੇ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂ, ਤੇ ਇਹ ਜਿਹੜਾ ਅਸੀਂ ਲਵਾ ਰਹੇ ਆ, ਇਹਦੀ ਪੂਰੀ ਸਾਂਭ ਸੰਭਾਲ ਅਸੀਂ ਕਰਾਂਗੇ ਜੀ।
ਠੀਕ ਹੈ ਜੀ। ਜਦੋਂ ਕੋਈ ਵੀਰ ਐ ਜ਼ਿੰਮੇਵਾਰੀ ਲੈਂਦਾ, ਸਾਡਾ ਵੀ ਬਹੁਤ ਹੌਸਲਾ ਵੱਧਦਾ ਜੀ, ਕਿਉਂਕਿ ਦਰਖਤ ਜਦੋਂ ਸੰਭਾਲ ਹੁੰਦੀ ਹੈ ਪ੍ਰੋਪਰ, ਦੋ ਤਿੰਨ ਸਾਲਾਂ 'ਚ ਹੀ ਦਰਖਤ ਵਧੀਆ ਛਾਂ ਵਾਲਾ ਬਣ ਜਾਂਦਾ। ਤੇ ਸੇਵਾ ਬੱਬੂ ਰਾਜਪਾਲ ਜੀ ਲਾ ਰਹੇ ਆ ਜੀ ਨਾਲ ਸਾਡੇ।
ਸਹੀ ਹੋ ਜਾਂਦਾ।